Sirjana TV ਦੇ ਪਿਆਰੇ ਦਰਸ਼ਕੋ, ਇਸ ਵੇਲੇ ਮੈਂ ਖੜਾ ਹਾਂ Lakshman Rekha Mandir ਦੇ ਵਿੱਚ। ਤੁਸੀਂ ਰਮਾਇਣ ਦੇ ਵਿੱਚ ਜਦੋਂ ਦੇਖਦੇ ਹੋ, ਪੜ੍ਹਦੇ ਹੋ, ਇਹ ਇਤਿਹਾਸ ਦੇ ਵਿੱਚ ਪੜ੍ਹਿਆ ਕਿ ਲਕਸ਼ਮਣ ਜੀ ਨੇ ਸੀਤਾ ਮਾਤਾ ਲਈ ਇੱਕ ਰੇਖਾ ਖਿੱਚੀ ਸੀ ਕਿ ਤੁਸੀਂ ਇਸ ਤੋਂ ਬਾਹਰ ਨਹੀਂ ਜਾਣਾ, ਜਦੋਂ ਅਗਿਆਤਵਾਸ ਦੇ ਵਿੱਚ ਨਾਸਿਕ ਦੇ ਵਿੱਚ ਆਏ ਹੋਏ ਸੀ। ਔਰ ਉਸ ਤੋਂ ਬਾਅਦ ਦੀਆਂ ਘਟਨਾਵਾਂ ਤੁਹਾਨੂੰ ਸਾਰਿਆਂ ਨੂੰ ਪਤਾ ਨੇ। ਅਸੀਂ ਬਿਲਕੁਲ ਉਸ ਸਥਾਨ ਦੇ ਵਿੱਚ ਖੜੇ ਹਾਂ। ਮੇਰੇ ਨਾਲ ਇਸ ਸਥਾਨ ਦੇ ਜੋ ਇਸ ਨੂੰ ਮੈਨੇਜ ਕਰ ਰਹੇ ਨੇ ਸਵਾਮੀ ਸ਼੍ਰੀ ਸ਼੍ਰੀਕਾਂਤਾ ਆਚਾਰਿਆ ਜੀ ਮੇਰੇ ਨਾਲ ਨੇ। ਇਹ ਤੁਹਾਨੂੰ ਦੱਸਣਗੇ ਕਿ ਇਸ ਜਗ੍ਹਾ ਦੀ ਪ੍ਰਮਾਣਿਕਤਾ ਕੀ ਹੈ। ਸਵਾਮੀ ਜੀ, ਦੱਸੋ।
ये जो लक्ष्मण रेखा जगह है, ये स्वभावतः जगह सही है, बाकी जो चीज़ें हैं वो 3 युग पहले की नहीं हो सकती। यह एक कल्पना से बनाई गई है कि ऐसा रहा होगा, लेकिन इस जगह की प्रामाणिकता इसलिए है कि हमारे रामायण के अनुसार, वाल्मीकि रामायण के अनुसार और आनंद रामायण के अनुसार ये भगवान जहाँ थे उसके ठीक बगल एक छोटी सी नदी झरने की तरह बहती थी और उसका नाम वरुणा नदी है। कुछ लोग कहते हैं कि यह जो नदी ही लक्ष्मण रेखा है, लेकिन भगवान का जो आश्रम था वो 20 बाई 20 का था, न कि 4 किलोमीटर के अंदर था, इसलिए यह नदी लक्ष्मण रेखा नहीं हो सकती। हाँ, उस नदी के किनारे ये जो भगवान का निवास स्थान चरण पादुका मंदिर है और Lakshman Rekha Mandir है, इसके बीच में ही कहीं लक्ष्मण रेखा का प्रादुर्भाव होना चाहिए। और जो गोदावरी नदी है वो शाश्वत सत्य है और जो यहाँ के पहाड़ हैं वो सत्य है। बाकी जो चीज़ें हैं वो एक कल्पना से बनाई गई हैं। और नासिक में भगवान 3 साल 10 दिन रहे, यह सत्य है, यह हमारे पुराणों के द्वारा प्रमाणित है।
ਇਹਨਾਂ ਨੇ ਬਹੁਤ ਡਿਟੇਲ ਦੇ ਵਿੱਚ ਸਾਨੂੰ ਦੱਸਿਆ। ਨਾਸਿਕ ਦੀ ਪ੍ਰਮਾਣਿਕਤਾ ਇਹੀ ਹੈ ਕਿ ਬੜਾ ਲੰਮਾ ਅਰਸਾ ਪ੍ਰਭੂ ਰਾਮ, ਸੀਤਾ ਮਾਤਾ, ਲਕਸ਼ਮਣ ਜੀ ਇਸ ਖੇਤਰ ਦੇ ਵਿੱਚ ਰਹੇ ਨੇ। ਹਨੂਮਾਨ ਜੀ ਨਾਲ ਮਿਲਣੀ ਵੀ ਇੱਥੇ ਹੀ ਹੁੰਦੀ ਔਰ ਇੱਥੋਂ ਅੱਗੇ ਸ੍ਰੀਲੰਕਾ ਲਈ ਜਿਹੜਾ ਸਾਰਾ ਅੱਗੇ ਜਾਂਦੇ ਨੇ, ਜਿੱਤ ਹੁੰਦੀ ਆ, ਸਾਰਾ ਕੁਝ ਉਹ ਅੱਗੇ ਦੀ ਗੱਲ ਹੈ। ਪਰ ਇਹ ਨਾਸਿਕ ਸ਼ਹਿਰ ਇਤਿਹਾਸ ਦੇ ਨਾਲ, ਸਾਡਾ ਜਿਹੜਾ ਹਿੰਦੁਸਤਾਨ ਦਾ ਪ੍ਰਾਚੀਨ ਇਤਿਹਾਸ ਹੈ, ਉਹਦੇ ਨਾਲ ਭਰਿਆ ਹੋਇਆ ਹੈ। ਔਰ ਪ੍ਰਭੂ ਰਾਮ ਦਾ ਇਹ ਜਿਹੜਾ ਸਾਰਾ ਏਰੀਆ ਹੈ, ਤਪੋਵਨ ਦਾ, ਪੰਚਵਟੀ ਦਾ, ਇਹ ਸਾਰੇ ਖੇਤਰ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਉਹ ਸਾਰੇ ਨਿਸ਼ਾਨ ਮਿਲਦੇ ਨੇ। ਅਸੀਂ ਆਪਣੇ ਦੇਸ਼ ਦੇ ਇਤਿਹਾਸ ਦੇ ਨਾਲ, ਪ੍ਰਾਚੀਨ ਇਤਿਹਾਸ ਦੇ ਨਾਲ, ਸਾਡੇ ਵੱਖ-ਵੱਖ ਧਰਮਾਂ ਦੇ ਨਾਲ ਜੁੜੀਏ, ਜਾਣੀਏ, ਕਿਉਂਕਿ ਹਿੰਦੁਸਤਾਨ ਤੋਂ ਵੱਡੀ ਸੰਸਕ੍ਰਿਤੀ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ। ਤੋ ਤੁਸੀਂ ਡਿਟੇਲ ਦੇ ਵਿੱਚ ਜਾਣਿਆ। ਮੈਂ ਆਚਾਰਿਆ ਜੀ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ, ਬਹੁਤ-ਬਹੁਤ ਧੰਨਵਾਦ।